ਦੀ ਟੀਮ ਦੀ ਤੈਨਾਤੀ ਕੀਤੀ ਗਈ ਹੈ। ਆਪਾਂ Hoshiarpur ਜ਼ਿਲ੍ਹੇ ਦੀ ਗੱਲ ਕਰੀਏ ਤਾਂ Hoshiarpur ਜ਼ਿਲ੍ਹੇ ਭਰ ਦੇ ਵਿੱਚ ਕਿੰਨੀਆਂ ਗੱਡੀਆਂ ਜਿਹੜੀਆਂ ਅਲਾਟ ਹੋਈਆਂ ਨੇ ਤਾਂ ਕਿਸ ਤਰ੍ਹਾਂ ਸੇਵਾਵਾਂ ਇਹਨਾਂ ਵੱਲੋਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ?
ਜੀ, ਇੱਕ ਬੜਾ ਜਿਹੜਾ ਇੱਕ ਚੰਗਾ ਉਪਰਾਲਾ ਹੈਗਾ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਜਿਹੜਾ ਲਿੱਤਾ ਗਿਆ ਸੜਕ ਸੁਰੱਖਿਆ ਫੋਰਸ ਦਾ, ਜਿਹਦੇ ਵਿੱਚ ਵਨ ਆਫ ਇਟਸ ਕਾਈਂਡ ਹੈਗਾ ਪੂਰੇ ਦੇਸ਼ 'ਚ, ਜਿਹਦੇ ਵਿੱਚ ਡੈਡੀਕੇਟਡਲੀ ਰੋਡ ਸੇਫਟੀ ਵਾਸਤੇ ਇੱਕ ਡੈਡੀਕੇਟਡ ਫੋਰਸ ਜਿਹੜੀ ਹੈਗੀ ਡਿਪਲੋਏ ਕੀਤੀ ਹੈਗੀ punjab ਸਟੇਟ 'ਚ। ਤੇ ਇਸ ਸੰਬੰਧ ਵਿੱਚ ਆਪਣੇ ਕੋਲੇ ਜ਼ਿਲ੍ਹਾ Hoshiarpur ਵਿੱਚ 6 ਸੜਕ ਸੁਰੱਖਿਆ ਫੋਰਸ ਦੀ ਟੀਮਾਂ ਤੈਨਾਤ ਕੀਤੀਆਂ ਗਈਆਂ ਹਨ, ਜਿਹੜੀ ਲਗਭਗ 30 ਤੋਂ 35 ਕਿਲੋਮੀਟਰ ਦੀ ਦੂਰੀ 'ਚ ਇੱਕ ਗੱਡੀ ਹਾਈਵੇਜ਼ ਤੇ, ਨੈਸ਼ਨਲ ਹਾਈਵੇਜ਼ ਤੇ ਤੇ ਸਟੇਟ ਹਾਈਵੇਜ਼ ਤੇ ਤੈਨਾਤ ਰਹਿਣਗੀਆਂ, ਜਿਹਦੇ ਵਿੱਚ ਇੱਕ ਗੱਡੀ 'ਚ ਚਾਰ ਮੁਲਾਜ਼ਮ ਐਟ ਏ ਟਾਈਮ ਤਿੰਨ ਸ਼ਿਫਟਾਂ 'ਚ ਤੈਨਾਤ ਹੈਗੇ। ਮਤਲਬ ਇੱਕ ਗਾੜੀ 'ਚ 12 ਮੁਲਾਜ਼ਮ ਪੂਰੇ ਦਿਨ ਔਰ ਰਾਤ ਦੀ ਡਿਊਟੀਆਂ 'ਚ ਤੈਨਾਤ ਹੈਗੇ। ਤੇ ਇਸ ਤਰੀਕੇ ਦੀ ਆਪਣੇ ਕੋਲ 6 ਟੀਮਾਂ ਤੈਨਾਤ ਹੈਗੀਆਂ। ਇਹਨਾਂ ਦਾ ਜਿਹੜਾ ਮੇਨ ਮਕਸਦ ਹੈਗਾ, ਉਹ ਹੈਗਾ ਕਿ ਰੋਡ ਸੇਫਟੀ ਇਨਸ਼ੋਰ ਕਰਨਾ ਨੈਸ਼ਨਲ ਹਾਈਵੇਜ਼ ਤੇ ਸਟੇਟ ਹਾਈਵੇਜ਼ ਤੇ। ਕੋਈ ਵੀ ਵਿਅਕਤੀ ਜਿਹੜਾ ਹੈਗਾ, ਜਦੋਂ ਵੀ ਉਹਨੂੰ ਰੋਡਸ ਤੇ, ਸਟੇਟ ਹਾਈਵੇ ਤੇ ਨੈਸ਼ਨਲ ਹਾਈਵੇ ਤੇ ਕਿਸੇ ਵੀ ਤਰੀਕੇ ਦੀ ਪੁਲਿਸ ਹੈਲਪ ਦੀ ਲੋੜ ਹੋਵੇ, ਉਹ ਇਮੀਡੀਏਟਲੀ 112 ਤੇ ਕਾਲ ਕਰ ਸਕਦਾ ਹੈਗਾ। 112 ਜਿਹੜਾ ਹੈਗਾ, ਉਹ ਪ੍ਰਾਇਮਰੀ ਕੰਟੈਕਟ ਨੰਬਰ ਹੈਗਾ ਹਰ ਬੰਦੇ ਵਾਸਤੇ। ਕੋਈ ਨੰਬਰ ਤੁਹਾਨੂੰ ਯਾਦ ਰੱਖਣ ਦੀ ਲੋੜ ਨਹੀਂ, ਕਿਸੇ ਦਾ ਮੋਬਾਈਲ ਨੰਬਰ ਯਾਦ ਰੱਖਣ ਦੀ ਲੋੜ ਨਹੀਂ। ਤੁਸੀਂ ਕੇਵਲ 112 ਤੇ ਕਾਲ ਕਰਨਾ ਤੇ ਆਪਣਾ ਇਸ਼ੂ ਦੱਸਣਾ ਹੈਗਾ, ਕਿੱਥੇ ਕੋਈ ਐਕਸੀਡੈਂਟ ਹੋ ਗਿਆ ਹੈਗਾ ਜਾਂ ਕਿੱਥੇ ਕੋਈ ਬਹੁਤ ਟ੍ਰੈਫਿਕ ਜੈਮ ਹੈਗਾ ਜਾਂ ਇਸ ਤਰੀਕੇ ਦਾ ਜਿਹੜਾ ਰੋਡ ਸੇਫਟੀ ਤੋਂ ਰਿਲੇਟਡ ਇਸ਼ੂ ਹੈਗਾ ਉਹਦੇ ਸੰਬੰਧ 'ਚ। ਤੇ ਇਮੀਡੀਏਟਲੀ ਸਾਡੀ ਟੀਮ ਜਿਹੜੀ ਹੈਗੀ, ਉਹ ਆਪਣੀ ਮੋਬਾਈਲ ਲੋਕੇਸ਼ਨ ਦੇ ਹਿਸਾਬ ਨਾਲ, ਕਿਉਂਕਿ 30 ਕਿਲੋਮੀਟਰ ਦਾ ਇੱਕ ਸਟ੍ਰੈਚ ਪੂਰੀ ਇੱਕ ਟੀਮ ਕੋਲੇ ਹੈਗਾ, ਤੇ ਉਹ ਜਿੱਥੇ ਲੋਕੇਸ਼ਨ ਹੈਗੀ, ਉਹ 2 ਮਿੰਟ ਦੇ ਰੈਸਪੌਂਸ ਟਾਈਮ ਤੋਂ ਲੈ ਕੇ 10 ਮਿੰਟ ਤੱਕ ਦੇ ਰੈਸਪੌਂਸ ਟਾਈਮ 'ਚ ਉੱਥੇ ਪਹੁੰਚੇਗੀ, ਕਿ ਡਿਪੈਂਡਿੰਗ ਔਨ the situation ਕਿ ਵੀ ਕਿਹੜੀ ਟੀਮ ਨੇੜੇ ਹੈਗੀ। ਤੇ ਇਮੀਡੀਏਟਲੀ ਜਿਹੜਾ ਹੈਗਾ, ਜੇਕਰ ਕੋਈ ਰੋਡ ਹਾਦਸਾ ਹੋ ਜਾਂਦਾ ਹੈਗਾ, ਐਕਸੀਡੈਂਟ ਹੋ ਜਾਂਦਾ ਹੈਗਾ, ਉਹਨੂੰ ਫਸਟ ਏਡ ਵੀ ਦਿੱਤਾ ਜਾਏਗਾ, ਮੈਡੀਕਲ ਹੈਲਪ ਦੇਣ ਦੇ ਨਾਲ ਉਹਨੂੰ ਰੈਸਕਿਊ ਵੀ ਕਰਵਾਇਆ ਜਾਏਗਾ ਤੇ ਐਟ the same time ਮੌਕੇ ਦਾ ਜਿਹੜਾ ਟ੍ਰੈਫਿਕ ਮੈਨੇਜਮੈਂਟ ਵੀ ਕੀਤਾ ਜਾਏਗਾ। ਤੇ ਸਾਡੀ ਟੀਮਸ ਨੂੰ ਬੜਾ ਡੈਡੀਕੇਟਡਲੀ ਟ੍ਰੇਨ ਕੀਤਾ ਗਿਆ ਹੈਗਾ ਜਹਾਨ ਖੇਲਾ ਵਿੱਚ, ਤੁਹਾਨੂੰ ਪਤਾ ਹੈਗਾ। ਤੇ ਇਹਦੇ ਸੁਪਰਵਿਜ਼ਨ ਵਾਸਤੇ ਜਿਹੜੇ ਹੈਗੇ ਵੱਖਰੇ ਵੱਖਰੇ ਆਫਸਰਸ ਵੀ ਲਾਏ ਗਏ ਹੈਗੇ, ਜਿਹਦੇ ਵਿੱਚ ਇੱਕ ਡੈਡੀਕੇਟਿਡ ਐਸਐਸਪੀ ਰੈਂਕ ਦਾ ਅਫਸਰ ਪੂਰੇ ਸਟੇਟ ਲੈਵਲ ਤੇ ਲਾਇਆ ਗਿਆ ਹੈਗਾ। ਤੇ ਐਟ the same time ਜ਼ਿਲ੍ਹੇ ਵੱਲੋਂ ਵੀ ਅਸੀਂ ਇੱਕ ਐਸਪੀ ਰੈਂਕ ਦਾ ਅਫਸਰ ਇਹਨਾਂ ਨੂੰ ਫੈਸਿਲਿਟੇਟ ਕਰਨ ਵਾਸਤੇ, ਕੋਆਰਡੀਨੇਟ ਕਰਨ ਵਾਸਤੇ ਤੇ ਮੋਨੀਟਰ ਕਰਨ ਵਾਸਤੇ ਲਾਇਆ ਹੈ।
ਸਰ, ਇੱਕ 112 ਤੋਂ ਇਲਾਵਾ ਕੋਈ ਇਹਨਾਂ ਨੂੰ ਹੋਰ ਕੋਈ ਇਹਨਾਂ ਦੇ ਸਪੈਸ਼ਲ ਨੰਬਰ ਜਿਹੜੇ ਕੋਈ ਜਾਰੀ ਕੀਤੇ ਗਏ ਨੇ ਪੁਲਿਸ ਪ੍ਰਸ਼ਾਸਨ ਵੱਲੋਂ?
ਨਹੀਂ, ਸਭ ਤੋਂ ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਪੂਰੇ ਦੇਸ਼ 'ਚ ਈਵਨ 112, ਜਿੱਦਾਂ ਆਪਾਂ ਬਾਹਰ ਵਿਦੇਸ਼ਾਂ 'ਚ ਹੁੰਦੇ ਹੈਗੇ, ਕੇਵਲ ਇੱਕ ਪੁਲਿਸ ਦਾ ਨੰਬਰ ਹੁੰਦਾ ਹੈਗਾ, ਤੇ ਉਸੇ ਤਰੀਕੇ ਨਾਲ ਸਾਡਾ ਵੀ ਜਿਹੜਾ ਹੈਗਾ 112 ਨੰਬਰ ਹੈਗਾ। ਤੁਸੀਂ ਕਿਸੇ ਵੀ ਤਰੀਕੇ ਦੀ ਪੁਲਿਸ ਹੈਲਪ ਵਾਸਤੇ, ਚਾਹੇ ਉਹ ਸੜਕ ਸੁਰੱਖਿਆ ਫੋਰਸ ਦੇ ਸੰਬੰਧ ਵਿੱਚ ਹੋਏ ਜਾਂ ਕੋਈ ਹੋਰ ਪੁਲਿਸ ਹੈਲਪ ਵਿੱਚ ਹੋਏ, ਕਿਉਂਕਿ ਉਹਦੇ ਵਿੱਚ ਸਾਡਾ ਸਾਰਾ ਡੇਟਾਬੇਸ ਮੇਨਟੇਨ ਰਹਿੰਦਾ ਹੈਗਾ, ਸਾਰੀ ਕਾਲਸ ਰਿਕਾਰਡ ਰਹਿੰਦਾ ਹੈਗਾ। ਤੇ ਈਵਨ ਅਦਰਵਾਈਜ਼, ਕਿਉਂਕਿ ਤੁਸੀਂ ਕੋਈ ਪ੍ਰਾਈਵੇਟ ਨੰਬਰ ਤੇ ਫੋਨ ਕਰੋਗੇ, ਕੋਈ ਰੈਸਪੌਂਸ ਦੇਵੇ, ਕੋਈ ਨਾ ਦੇਵੇ, ਇਸ ਕਰਕੇ ਇਮਰਜੈਂਸੀ ਨੰਬਰ 'ਚ ਕਈ ਵਾਰੀ ਇਸ ਤਰੀਕੇ ਦੀ ਚੀਜ਼ ਆ ਜਾਂਦੀ ਹੈਗੀ ਕਿ 112 ਬਿਜ਼ੀ ਹੁੰਦਾ ਹੈਗਾ, ਤੇ ਬਟ ਉਹ ਐਟ the same time ਤੁਸੀਂ ਇੱਕ ਅੱਧੀ ਵਾਰ ਟਰਾਈ ਕਰਨ ਨਾਲ ਸਿੱਧਾ ਲੱਗ ਜਾਂਦਾ ਹੈਗਾ, ਨਹੀਂ ਤਾਂ ਫਿਰ ਦੂਸਰੀ ਵਾਰ ਟਰਾਈ ਕਰਦਾ। But 112 is the primary number ਜਿਹੜਾ ਹੈਗਾ ਉਹ ਸਾਡਾ। ਉਸ ਤੋਂ ਇਲਾਵਾ ਜਿਹੜੇ ਹੈਗੇ ਲੋਕਲ ਨੰਬਰ ਤੇ ਕੰਟੈਕਟ ਕਰਨਾ ਹੋਵੇ ਤਾਂ ਸਾਡੇ ਕੰਟਰੋਲ ਰੂਮ ਦੇ ਨੰਬਰ ਤੇ ਕੰਟੈਕਟ ਕੀਤਾ ਜਾ ਸਕਦਾ।
ਹਾਲ ਹੀ ਵਿੱਚ ਕੋਈ ਸਰ ਆਇਆ Hoshiarpur ਦੇ ਵਿੱਚ? ਮੈਨੂੰ ਲੱਗਦਾ ਇੱਕ ਹਫ਼ਤੇ ਦੇ ਕਰੀਬ ਦਾ ਸਮਾਂ ਹੋ ਗਿਆ, ਕੋਈ ਰਿਵਿਊ ਆਇਆ ਹੋਵੇ ਕਿਸ ਤਰ੍ਹਾਂ ਦਾ?
ਹਾਂਜੀ, ਉਹ ਸਾਡੇ ਡੇ ਟੂ ਡੇ ਬੇਸਿਸ ਤੇ ਚੱਲਦੇ ਰਹਿੰਦੇ ਹੈਗੇ। ਜਿਹੜੇ ਟ੍ਰੈਫਿਕ ਮਤਲਬ ਆਪਣਾ ਜਿਹੜਾ ਰੋਡ ਸੇਫਟੀ ਵਾਸਤੇ ਕਿਤੇ ਐਕਸੀਡੈਂਟ ਹੁੰਦਾ ਹੈ, ਹੋਰ ਹੁੰਦਾ, ਉਹ ਡਿਟੇਲਸ ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰ ਸਕਦੇ ਹੈਗੇ, ਕਿਉਂਕਿ ਇਹਦੀ ਸਾਰੀ ਡਿਟੇਲਸ ਵਗੈਰਾ ਸੈਂਟਰਲੀ ਸ਼ੇਅਰ ਕਰਦੇ ਹੈਗੇ, ਬਟ ਅਸੀਂ ਵੀ ਜ਼ਿਲ੍ਹਾ ਲੈਵਲ ਤੇ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਕੋਈ ਇਸ਼ੂ।
ਸਰ, ਸਿਰਫ ਰੋਡ ਐਕਸੀਡੈਂਟ ਲਈ ਇਹ ਸੇਵਾਵਾਂ ਪ੍ਰਦਾਨ ਹੋਣਗੀਆਂ ਜਾਂ ਕੋਈ ਰਾਤ ਬਰਾਤੇ ਕਿਸੇ ਦੀ ਗੱਡੀ ਖਰਾਬ ਹੋ ਜਾਂਦੀ ਹੈ, ਕਿਸੇ ਨੂੰ ਕੋਈ ਨੀਡ ਹੋਵੇ, ਹੈਲਪ ਹੋਵੇ, ਜਾਂ ਉਹਨਾਂ ਤੱਕ ਵੀ ਪਹੁੰਚ ਕਰ ਸਕਦੇ ਨੇ?
ਦੇਖੋ, ਜੇਕਰ ਅਸੀਂ ਵਰਦੀ ਪਾ ਲਈ ਤੇ ਸਾਨੂੰ ਜੋ ਪੁਕਾਰੇਗਾ ਅਸੀਂ ਪਹੁੰਚਣਾ, ਅਸੀਂ ਜੋ ਵੀ ਮਦਦ ਕਰ ਸਕਦੇ ਹੈਗੇ ਉਹਦੀ ਉਹ ਕਰਨੀ।
ਜੀ।
ਇੱਦਾਂ ਨਹੀਂ ਕਿ ਅਸੀਂ ਕੋਈ ਬੰਦਾ ਕਹਦੇ ਕਿ ਜੀ ਸਾਡਾ ਟਾਇਰ ਬਦਲਾ ਦਿਓ, ਬਟ ਉਹਦਾ ਜੋ ਵੀ ਪ੍ਰਾਇਮਰੀਲੀ, ਕਿਉਂਕਿ ਦੇਖੋ ਰੋਡ ਤੇ ਤੁਹਾਡੀ ਗੱਲ ਸਹੀ ਹੈ ਕਿ ਕਿਸੇ ਦੀ ਗੱਡੀ ਖਰਾਬ ਹੋ ਜਾਂਦੀ, ਫੈਮਿਲੀ ਇਕੱਲੀ ਹੈ, ਉਹਨਾਂ ਨੂੰ ਸੇਫਟੀ ਦਾ ਅਹਿਸਾਸ ਚਾਹੀਦਾ ਤੇ ਸਾਡੀ ਗੱਡੀ ਪਹੁੰਚੇਗੀ।
ਨਹੀਂ ਨਹੀਂ, ਜੇ ਸੁਨਸਾਨ ਸੇਫਟੀ ਪਰਪਸ ਦੇ ਨਾਲ, ਹਾਂਜੀ।
ਔਰ ਜੇਕਰ ਲੋੜ ਹੋਈ ਜਾਂ ਇਸ ਤਰੀਕੇ ਤੇ ਕੋਈ ਬਜ਼ੁਰਗ ਹੋਏ ਜਾਂ ਫੈਮਿਲੀ ਹੋਈ ਤਾਂ ਟਾਇਰ ਬਦਲਾਉਣ 'ਚ ਵੀ ਸਾਨੂੰ ਕੋਈ ਹਰਜ ਨਹੀਂ ਹੈਗਾ। ਐਜ਼ ਐਨ ਹਿਊਮਨ ਆਪਾਂ ਵੀ ਕਰਦੇ ਹੈਗੇ, police ਦੀ ਤਾਂ ਗੱਲ ਬਹੁਤ ਦੂਰ ਦੀ ਗੱਲ ਹੈਗੀ, ਮਤਲਬ ਬੰਦਾ ਹੀ ਕਰਦਾ ਹੈਗਾ ਤੇ police ਨੇ ਤਾਂ ਕਰਨਾ ਹੀ ਕਰਨਾ। ਤੇ ਅਸੀਂ ਤਾਂ ਹਿਊਮੈਨਿਟੀ ਦੀ ਸੇਵਾ ਵਾਸਤੇ ਹੈਗੇ, ਲੋਕਾਂ ਦੀ ਸੇਵਾ ਵਾਸਤੇ, ਤੇ ਅਸੀਂ ਡੈਫੀਨੇਟਲੀ ਜਿਹੜਾ ਹੈਗਾ ਜਦੋਂ ਸਾਨੂੰ ਕੋਈ ਵੀ ਪੁਕਾਰੇਗਾ ਕਿੱਥੇ ਵੀ ਤੇ ਅਸੀਂ ਪਹੁੰਚਾਂਗੇ ਤੇ ਜੋ ਵੀ ਫੈਸਿਲਿਟੀ ਕਰ ਸਕਦੇ ਹਾਂ ਅਸੀਂ ਕਰਾਂਗੇ। ਜੇਕਰ ਸਾਡੇ ਤੋਂ ਇਲਾਵਾ ਕੋਈ ਮੈਡੀਕਲ ਹੈਲਪ ਚਾਹੀਦੀ, ਕੋਈ ਹੋਰ ਚਾਹੀਦੀ, ਤਾਂ ਕੰਸਰਨ ਨੂੰ ਬੁਲਾ ਕੇ ਫੈਸਿਲਿਟੇਟ ਕਰਾਵਾਂਗੇ। ਤੁਸੀਂ ਬੁਲਾਓ, ਅਸੀਂ ਆਵਾਂਗੇ, ਹੈ ਨਾ?
Thank you.
Thank you. Thank you.